ਅਪਡੇਟ ਕਰ ਰਿਹਾ ਜਿੱਥੇ ਦਿਨਾ ਨਗਰ ਦੇ ਦੱਬੁਰਜੀ ਬਾਈਪਾਸ ਤੇ ਵੱਡਾ ਹਾਦਸਾ ਹੋਣ ਤੋਂ ਟਲਿਆ ਜਿੱਥੇ ਚਲਦੀ ਗੱਡੀ ਨੂੰ ਅਚਾਨਕ ਅੱਗ ਲੱਗੀ ਤੇ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਨੇ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਤਾਂ ਇੱਥੇ ਵੱਡਾ ਹਾਦਸਾ ਹੋਣ ਤੋਂ ਟਲ ਗਿਆ ਕੀ ਕੋਈ ਜਾਣਕਾਰੀ ਮਿਲਿਆ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਹੋਣੇ-ਹੋਣੇ ਇੱਥੇ ਸਾਹੋਵਲਪਿੰਡ ਬਾਈਪਾਸ ਜਿੰਨਾ ਨਗਰ ਤੇ ਇੱਕ ਅਮੇਜ਼ ਕਰਦਾ ਐਕਸੀਡੈਂਟ ਹੋਇਆ ਹੈ ਜਿਹਦੇ ਵਿੱਚ ਦੋ ਜਿਹੜੇ ਆ ਪਟਕਾਨਾ ਗੁਨਵਾਸੀ ਅਮਰਤਪੁਰ ਆ ਰਹੇ ਸੀ ਜੋ ਇਹਨਾਂ ਦੀ ਗੱਡੀ ਨੂੰ ਅਚਾਨਕ ਅੱਗ ਲੱਗੀ ਹੈ ਅੱਗ ਲੱਗਣ ਕਰਕੇ ਇਹ ਵਿਚਾਰੇ ਬੜੀ ਮੁਸ਼ਕਲ ਵਿੱਚ ਉੱਤਰ ਕੇ ਭੱਜ ਗਏ ਆ ਅੱਗ ਜਿਹੜੀ ਆ ਪੂਰੀ ਗੱਡੀ ਨੂੰ ਲੱਗੀ ਆ ਔਰ ਫਾਇਰ ਬਗੇਟ ਲੋ ਆ ਕੇ ਦਾ ਜਿਹੜਾ ਪੂਰਾ ਆਪਾਂ ਗੱਡੀ ਨੂੰ ਸਾਧੂਝਾਦੀ ਹੈ ਬਟੇ ਪੂਰਾ ਨੁਕਸਾਨ ਹੋ ਗਿਆ ਗੱਡੀ ਦਾ ਇਹਨੂੰ ਸਾਈਡ ਤੇ ਕਰਤਾ ਮੌਕੇ ਤੇ ਫਾਇਰ ਬ੍ਰਿਗੇਡ ਹੋਰ ਜਿਹੜੇ ਰਾਹਗੀਰ ਹੈ ਪਿੰਡ ਦੇ ਲਾਗੇ ਵਸਦੀ ਹੈ ਉਹਨਾਂ ਨੇ ਆ ਕੇ ਹੈਲਪ ਕਰਕੇ ਸਾਡੇ ਐਸਐਸਐਫ ਦੀਆਂ ਗੱਡੀਆਂ ਪੁਲਿਸ ਦੀਆਂ ਮੌਕੇ ਤੇ ਪਹੁੰਚੀਆਂ ਸੀ ਜਿਹਨਾਂ ਨੇ ਡ੍ਰੈਫਟ ਮੈਨੇਜ ਕੀਤੀ ਹੈ ਔਰ ਜਿਹੜੇ ਚ ਖੁਸ਼ਕਿਸਮਤੀ ਦੀ ਗੱਲ ਇਹ ਹੈ ਵੀ ਜਿਹੜੇ ਇਹਦੇ ਵਿੱਚ ਸਵਾਰ ਸਨ ਉਹ ਬਿਲਕੁਲ ਸੇਫ ਨੇ ਇਹ ਜਿਹੜਾ ਐਕਸੀਡੈਂਟ ਕੁਦਰਤੀ ਜਿਹੜਾ ਐਕਸੀਡੈਂਟ ਆ ਜਾਂ ਅੱਗ ਲੱਗਣ ਵਾਲਾ ਘਟਨਾ ਹੋਈ ਹੈ ਬੜੇ ਕੁਦਰਤੀ ਹੋਈ ਹੈ ਸੋ ਮੌਕੇ ਤੇ ਪੁਲਿਸ ਪਹੁੰਚ ਗਈ ਹੈ ਕਾਰੀ ਸਿਚੁਏਸ਼ਨ ਜਿਹੜੀ ਸਾਂਭੀ ਹੈ ਥੈਂਕ ਯੂ ਤਾਂ ਇਸ ਵੇਲੇ ਦੀ ਵੱਡੀ ਖਬਰ ਅਪਡੇਟ ਕਰ ਰਿਹਾ ਜਿੱਥੇ ਦਿਨਾਂ ਨਗਰ ਦੇ ਦ ਬੁਰਜੀ ਬਾਈਪਾਸ ਤੇ ਵੱਡਾ ਹਾਸਾ ਹੋਣ ਤੋਂ ਟਲਿਆ ਜਿੱਥੇ ਚੱਲਦੀ ਗੱਡੀ ਨੂੰ ਅਚਾਨਕ ਅੱਗ ਲੱਗੀ ਤੇ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਨੇ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਤਾਂ ਇੱਥੇ ਵੱਡਾ ਹਾਸਾ ਹੋਣ ਤੋਂ ਟਲ ਗਿਆ ਕੀ ਕੋਈ ਜਾਣਕਾਰੀ ਮਿਲਿਆ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਹੁਣੇ-ਹੁਣੇ ਇੱਥੇ ਸਾਹੋ ਵਾਲਪਿੰਡ ਬਾਈਪਾਸ ਦਿਨਾਂਗਰ ਤੇ ਇੱਕ ਅਮੇਜ਼ ਕਰਦਾ ਐਕਸੀਡੈਂਟ ਹੋਇਆ ਹੈ ਜਿਹਦੇ ਵਿੱਚ ਦੋ ਜਿਹੜੇ ਆ ਠਾਕੁਰ ਨਿਵਾਸੀ ਅਮਰਤਪੁਰ ਆ ਰਹੇ ਸੀ ਜੋ ਇਹਨਾਂ ਦੀ ਗੱਡੀ ਨੂੰ ਅਚਾਨਕ ਅੱਗ ਲੱਗੀ ਹੈ ਅੱਗ ਲੱਗਣ ਕਰਕੇ ਇਹ ਵਿਚਾਰੇ ਬੜੀ ਮੁਸ਼ਕਲ ਵਿੱਚ ਉੱਤਰ ਕੇ ਭੱਜ ਗਏ ਆ ਅੱਗ ਜਿਹੜੀ ਆ ਪੂਰੀ ਗੱਡੀ ਨੂੰ ਲੱਗੀ ਆ ਔਰ ਫਾਇਰ ਬ੍ਰਿਗੇਡ ਆ ਕੇ ਦਾ ਜਿਹੜਾ ਪੂਰਾ ਆਪਾਂ ਗੱਡੀ ਨੂੰ ਖਾਦੂਝਾਦੀ ਹੈ ਬਟੇ ਪੂਰਾ ਨੁਕਸਾਨ ਹੋ ਗਿਆ ਗੱਡੀ ਦਾ ਇਹਨੂੰ ਸਾਈਡ ਤੇ ਕਰਤਾ ਮੌਕੇ ਤੇ ਫਾਇਰ ਬ੍ਰਿਗੇਡ ਔਰ ਜਿਹੜੇ ਰਾਹਗੀਰ ਹੈ ਪਿੰਡ ਦੇ ਲਾਗੇ ਵਸਦੀ ਹੈ ਉਹਨਾਂ ਨੇ ਆ ਕੇ ਹੈਲਪ ਕਰਕੇ ਸਾਡੇ ਐਸਐਸਐਫ ਦੀਆਂ ਗੱਡੀਆਂ ਪੁਲਿਸ ਦੀਆਂ ਮੌਕੇ ਤੇ ਪਹੁੰਚੀਆਂ ਸੀ ਜਿਹਨਾਂ ਨੇ ਡ੍ਰੈਫਟ ਮੈਨੇਜ ਕੀਤੀ ਹੈ ਔਰ ਜਿਹੜੇ ਚ ਖੁਸ਼ਕਿਸਮਤੀ ਦੀ ਗੱਲ ਹੈ ਵੀ ਜਿਹੜੇ ਇਹਦੇ ਵਿੱਚ ਸਵਾਰ ਸਨ ਉਹ ਬਿਲਕੁਲ ਸੇਫ ਨੇ ਇਹ ਜਿਹੜਾ ਐਕਸੀਡੈਂਟ ਕੁਦਰਤੀ ਇਹ ਜਿਹੜਾ ਐਕਸੀਡੈਂਟ ਹੈ ਜਾਂ ਅਗ ਲੱਗਣ ਵਾਲਾ ਘਟਨਾ ਹੋਈ ਹੈ ਬੜੇ ਕੁਦਰਤੀ ਹੋਈ ਹੈ। ਸੋ ਮੌਕੇ ਤੇ ਪੁਲਿਸ ਪਹੁੰਚ ਗਈ ਹੈ। ਕਾਰੀ ਸਿਚੁਏਸ਼ਨ ਦੇ ਨਾਲ। ਥੈਂਕ ਯੂ। ਤਾਂ ਇਸ ਵੇਲੇ ਦੀ ਵੱਡੀ ਖਬਰ ਅਪਡੇਟ ਕਰ ਰਿਹਾ ਜਿੱਥੇ ਦਿਨਾਂ ਨਗਰ ਦੇ ਦ ਬੁਰਜੀ ਬਾਈਪਾਸ ਤੇ ਵੱਡਾ ਹਾਸਾ ਹੋਣ ਤੋਂ ਟਲਿਆ ਜਿੱਥੇ ਚੱਲਦੀ ਗੱਡੀ ਨੂੰ ਅਚਾਨਕ ਅੱਗ ਲੱਗੀ ਤੇ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਨੇ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਤਾਂ ਇੱਥੇ ਵੱਡਾ ਹਾਸਾ ਹੋਣ ਤੋਂ ਟਲ ਗਿਆ। ਕੀ ਕੋਈ ਜਾਣਕਾਰੀ ਮਿਲਿਆ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦੇਖੋ ਪਾਸ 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 ਬੜੀ ਬੜੀ ਰਹਿਣ ਦੇ ਜੋ ਖੋ ਖੋ ਨਾ ਹੋਣੇ ਹੋਣੇ ਇੱਥੇ ਸਾਹੋ ਵਾਲਪਿੰਡ ਬਾਈਪਾਸ ਇਨਾ ਨਗਰ ਤੇ ਇੱਕ ਅਮੇਜ਼ ਕਰਦਾ ਐਕਸੀਡੈਂਟ ਹੋਇਆ ਹੈ ਜਿਹਦੇ ਵਿੱਚ ਦੋ ਜਿਹੜੇ ਆ ਪਠਾਨ ਗੁਨਵਾਸੀ ਅਮਰਤਪੁਰ ਆ ਰਹੇ ਸੀ ਜੋ ਇਹਨਾਂ ਦੀ ਗੱਡੀ ਨੂੰ ਅਚਾਨਕ ਅੱਗ ਲੱਗੀ ਹੈ ਅੱਗ ਲੱਗਣ ਕਰਕੇ ਇਹ ਵਿਚਾਰੇ ਬੜੀ ਮੁਸ਼ਕਲ ਨੀਚੇ ਉਤਰ ਕੇ ਭੱਜ ਗਏ ਆ ਅੱਗ ਜਿਹੜੀ ਆ ਪੂਰੀ ਗੱਡੀ ਨੂੰ ਲੱਗ ਗਈ ਆ ਔਰ ਫਾਇਰ ਬ੍ਰਿਗੇਡ ਆ ਕੇ ਇਹਨਾਂ ਦਾ ਜਿਹੜਾ ਪੂਰਾ ਆਪਣਾ ਗੱਡੀ ਨੂੰ ਖਾਤ ਭੁਜਾਤੀ ਆ ਬਟੇ ਪੂਰਾ ਨੁਕਸਾਨ ਹੋ ਗਿਆ ਗੱਡੀ ਦਾ ਇਹਨੂੰ ਸਾਈਡ ਤੇ ਕਰਤਾ ਮੌਕੇ ਤੇ ਫਾਇਰ ਬ੍ਰਿਗੇਡ ਔਰ ਜਿਹੜੇ ਰਾਹਗੀਰ ਹੈ ਪਿੰਡ ਦੇ ਲਾਗੇ ਵਸਦੀ ਆ ਉਹਨਾਂ ਨੇ ਆ ਕੇ ਹੈਲਪ ਕਰਕੇ ਸਾਡੇ ਐਸਐਸਐਫ ਦੀਆਂ ਗੱਡੀਆਂ ਪੁਲਿਸ ਦੀਆਂ ਮੌਕੇ ਤੇ ਪਹੁੰਚੀਆਂ ਸੀ ਜਿਹਨਾਂ ਨੇ ਟ੍ਰੈਫਿਕ ਮੈਨੇਜ ਕੀਤੀ ਆ ਔਰ ਜਿਹੜੇ ਜ ਖੁਸ਼ਕਿਸਮਤੀ ਦੀ ਗੱਲ ਇਹ ਹੈ ਵੀ ਜਿਹੜੇ ਇਹਦੇ ਵਿੱਚ ਸਵਾਰ ਸਨ ਉਹ ਬਿਲਕੁਲ ਠੀਕ ਨੇ ਇਹ ਜਿਹੜਾ ਐਕਸੀਡੈਂਟ ਕੁਦਰਤੀ ਜਿਹੜਾ ਐਕਸੀਡੈਂਟ ਆ ਜਾਂ ਅਕਲ ਕਰਨ ਵਾਲਾ ਦੁਘਟਨਾ ਹੋਈ ਹੈ ਬੜੇ ਕੁਦਰਤੀ ਹੋਈ ਹੈ ਸੋ ਮੌਕੇ ਤੇ ਪੁਲਿਸ ਪਹੁੰਚ ਗਈ ਹੈ ਕਾਰੀ ਸਿਚੁਏਸ਼ਨ ਜਿਹੜੀ ਸਾਕੇ ਥੈਂਕ ਯੂ ਤਾਂ ਇਸ ਵੇਲੇ ਦੀ ਵੱਡੀ ਖਬਰ ਅਪਡੇਟ ਕਰ ਰਿਹਾ ਜਿੱਥੇ ਦਿਨਾਂ ਨਗਰ ਦੇ ਦ ਬੁਰਜੀ ਬਾਈਪਾਸ ਤੇ ਵੱਡਾ ਹਾਸਾ ਹੋਣ ਤੋਂ ਟਲਿਆ ਜਿੱਥੇ ਚਲਦੀ ਗੱਡੀ ਨੂੰ ਅਚਾਨਕ ਅੱਗ ਲੱਗੀ ਤੇ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਨੇ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਤਾਂ ਇੱਥੇ ਇਹ ਵੱਡਾ ਹਾਸਾ ਹੋਣ ਤੋਂ ਟਲ ਗਿਆ ਕੀ ਕੋਈ ਜਾਣਕਾਰੀ ਮਿਲਿਆ ਉਹ ਤੁਹਾਡੇ ਨਾਲ ਸਾਂਝੀ ਕਰਦੇ ਆ ਬੜੀ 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 ਰਹਿਣ ਦੇ ਜੋ ਕੋ ਕੋ ਨਾ ਹੋਣੇ ਹੋਣੇ ਇੱਥੇ ਸਾਹੋਵਲਪਿੰਡ ਬਾਈਪਾਸ ਜਿੰਨਾ ਨਗਰ ਤੇ ਇੱਕ ਅਮੇਜ਼ ਕਰਦਾ ਐਕਸੀਡੈਂਟ ਹੋਇਆ ਹੈ ਜਿਹਦੇ ਵਿੱਚ ਦੋ ਜਿਹੜੇ ਆ ਪਟਨਾਗੋਨ ਵਾਸੀ ਅਮਰਸਿਖਵਾਰੇ ਸੀ ਜੋ ਇਹਨਾਂ ਦੀ ਗੱਡੀ ਨੂੰ ਅਚਾਨਕ ਅੱਗ ਲੱਗੀ ਹੈ ਅੱਗ ਲੱਗਣ ਕਰਕੇ ਇਹ ਵਿਚਾਰੇ ਬੜੀ ਮੁਸ਼ਕਲ ਵਿੱਚੋਂ ਕਰਕੇ ਬਚ ਗਏ ਆ ਅੱਗ ਜਿਹੜੀ ਆ ਪੂਰੀ ਗੱਡੀ ਨੂੰ ਲੱਗੀ ਆ ਔਰ ਫਾਇਰ ਬਗੇਟ ਲਾ ਕੇ ਇਹਨਾਂ ਦਾ ਜਿਹੜਾ ਪੂਰਾ ਆਪਣਾ ਗੱਡੀ ਤੋਂ ਖਾਤਮਝਾਦੀ ਆ ਬੜੇ ਪੂਰਾ ਨੁਕਸਾਨ ਹੋ ਗਿਆ ਗੱਡੀ ਦਾ ਇਹਨੂੰ ਸਾਈਡ ਤੇ ਕਰਤਾ ਮੌਕੇ ਤੇ ਫਾਇਰ ਬ੍ਰਿਗੇਡ ਔਰ ਜਿਹੜੇ ਰਾਹਗੀਰ ਹੈ ਪਿੰਡ ਦੇ ਲਾਗੇ ਵਸਦੀ ਹੈ ਉਹਨਾਂ ਨੇ ਆ ਕੇ ਹੈਲਪ ਕਰਕੇ ਸਾਡੇ ਐਸਐਸਐਫ ਦੀਆਂ ਗੱਡੀਆਂ ਪੁਲਿਸ ਦੀਆਂ ਮੌਕੇ ਤੇ ਪਹੁੰਚੀਆਂ ਸੀ ਜਿਹਨਾਂ ਨੇ ਟ੍ਰੈਫਿਕ ਮੈਨੇਜ ਕੀਤੀ ਹੈ ਔਰ ਜਿਹੜੇ ਚ ਖੁਸ਼ਕਿਸਮਤੀ ਦੀ ਗੱਲ ਇਹ ਹੈ ਵੀ ਜਿਹੜੇ ਇਹਦੇ ਵਿੱਚ ਸਵਾਰ ਸਨ ਉਹ ਬਿਲਕੁਲ ਸੇਫ ਨੇ ਇਹ ਜਿਹੜਾ ਐਕਸੀਡੈਂਟ ਕੁਦਰਤੀ ਜਿਹੜਾ ਐਕਸੀਡੈਂਟ ਹੈ ਜਾਂ ਅਗ ਲੱਗਣ ਵਾਲਾ ਦੁਘਟਨਾ ਹੋਈ ਹੈ ਬੜੇ ਕੁਦਰਤੀ ਹੋਈ ਹੈ ਸੋ ਮੌਕੇ ਤੇ ਪੂਰੀ ਸਪੋਰਟ ਦੀ ਹੈ ਕਾਰੀ ਸਿਚੁਏਸ਼ਨ ਜਿਹੜੀ ਸਾਡੇ ਨੂੰ ਥੈਂਕ ਯੂ ਤਾਂ ਇਸ ਵੇਲੇ ਦੀ ਵੱਡੀ ਖਬਰ ਅਪਡੇਟ ਕਰ ਰਿਹਾ ਜਿੱਥੇ ਦਿਨਾਂ ਨਗਰ ਦੇ ਦ ਬੁਰਜੀ ਬਾਈਪਾਸ ਤੇ ਵੱਡਾ ਹਾਸਾ ਹੋਣ ਤੋਂ ਟਲਿਆ ਜਿੱਥੇ ਚੱਲਦੀ ਗੱਡੀ ਨੂੰ ਅਚਾਨਕ ਅੱਗ ਲੱਗੀ ਤੇ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਨੇ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਤਾਂ ਇੱਥੇ ਇਹ ਵੱਡਾ ਹਾਸਾ ਹੋਣ ਤੋਂ ਟਲ ਗਿਆ ਕੀ ਕੋਈ ਜਾਣਕਾਰੀ ਮਿਲਿਆ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਇੱਥੇ ਸਾਹੋ ਵਾਲ ਟੰਡ ਬਾਈਪਾਸ ਜਿੰਨਾਂਗਰ ਤੇ ਇੱਕ ਅਮੇਜ਼ ਕਰਦਾ ਐਕਸੀਡੈਂਟ ਹੋਇਆ ਹੈ ਜਿਹਦੇ ਵਿੱਚ ਦੋ ਜਿਹੜੇ ਆ ਫਤਹਗੋਡ ਨਿਵਾਸੀ ਅਮਰਤ ਖਵਾਰੇ ਸੀ ਜੋ ਉਹਨਾਂ ਦੀ ਗੱਡੀ ਨੂੰ ਅਚਾਨਕ ਅੱਗ ਲੱਗੀ ਹੈ ਅੱਗ ਲੱਗਣ ਕਰਕੇ ਇਹ ਵਿਚਾਰੇ ਬੜੀ ਮੁਸ਼ਕਲ ਵਿੱਚ ਉੱਤਰ ਕੇ ਭੱਜ ਗਏ ਆ ਅੱਗ ਜਿਹੜੀ ਆ ਪੂਰੀ ਗੱਡੀ ਨੂੰ ਲੱਗੀ ਆ ਔਰ ਫਾਇਰ ਬ੍ਰਿਗੇਡ ਆ ਕੇ ਆੰਦ ਦਾ ਜਿਹੜਾ ਪੂਰਾ ਆਪਣਾ ਗੱਡੀ ਨੂੰ ਖਤਮ ਝਾਦੀ ਹੈ ਬਟੇ ਪੂਰਾ ਨੁਕਸਾਨ ਹੋ ਗਿਆ ਗੱਡੀ ਦਾ ਇਹਨੂੰ ਸਾਈਡ ਤੇ ਕਰਤਾ ਮੌਕੇ ਤੇ ਫਾਇਰ ਬ੍ਰਿਗੇਡ ਹੋਰ ਜਿਹੜੇ ਰਾਹਗੀਰ ਹੈ ਪਿੰਡ ਦੇ ਲਾਗੇ ਵਸਤੀ ਹੈ ਉਹਨਾਂ ਨੇ ਆ ਕੇ ਹੈਲਪ ਕਰਕੇ ਸਾਡੇ ਐਸਐਸਐਫ ਦੀਆਂ ਗੱਡੀਆਂ ਪੁਲਿਸ ਦੀਆਂ ਮੌਕੇ ਤੇ ਪਹੁੰਚੀਆਂ ਸੀ ਜਿਹਨਾਂ ਨੇ ਟ੍ਰੈਫਿਕ ਮੈਨੇਜ ਕੀਤੀ ਹੈ ਔਰ ਜਿਹੜੇ ਚ ਖੁਸ਼ਕਿਸਮਤੀ ਦੀ ਗੱਲ ਇਹ ਹੈ ਵੀ ਜਿਹੜੇ ਇਹਦੇ ਵਿੱਚ ਸਵਾਰ ਸਨ ਉਹ ਬਿਲਕੁਲ ਸੇਫ ਨੇ ਇਹ ਜਿਹੜਾ ਐਕਸੀਡੈਂਟ ਕੁਦਰਤੀ ਇਹ ਜਿਹੜਾ ਐਕਸੀਡੈਂਟ ਆ ਜਾਂ ਅਗ ਲੱਗਣ ਵਾਲਾ ਦੁਘਟਨਾ ਹੋਈ ਹੈ ਬੜੇ ਕੁਦਰਤੀ ਹੋਈ ਹੈ ਸੋ ਮੌਕੇ ਤੇ ਪੁਲਿਸ ਪਹੁੰਚ ਗਈ ਹੈ ਕਾਰੀ ਸਿਚੁਏਸ਼ਨ ਜਿਹੜੀ ਸਾਹਮਣੇ ਹੈ ਥੈਂਕ ਯੂ ਤਾਂ ਇਸ ਵੇਲੇ ਦੀ ਵੱਡੀ ਖਬਰ ਅਪਡੇਟ ਕਰ ਰਿਹਾ ਜਿੱਥੇ ਦਿਨਾਂ ਨਗਰ ਦੇ ਦ ਬੁਰਜੀ ਬਾਈਪਾਸ ਤੇ ਵੱਡਾ ਹਾਸਾ ਹੋਣ ਤੋਂ ਟਲਿਆ ਜਿੱਥੇ ਚੱਲਦੀ ਗੱਡੀ ਨੂੰ ਅਚਾਨਕ ਅੱਗ ਲੱਗੀ ਤੇ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਨੇ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਤਾਂ ਇੱਥੇ ਵੱਡਾ ਹਾਸਾ ਹੋਣ ਤੋਂ ਟਲ ਗਿਆ ਕੀ ਕੋਈ ਜਾਣਕਾਰੀ ਮਿਲਿਆ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਹੋਣੇ-ਹੋਣੇ ਇੱਥੇ ਸਾਹੋਵਲਪਿੰਡ ਬਾਈਪਾਸ ਇਨਾ ਨਗਰ ਤੇ ਇੱਕ ਅਮੇਜ਼ ਕਰਦਾ ਐਕਸੀਡੈਂਟ ਹੋਇਆ ਹੈ ਜਿਹਦੇ ਵਿੱਚ ਦੋ ਜਿਹੜੇ ਆ ਖਾਨਕੋਟ ਨਿਵਾਸੀ ਅਮਰਤਪੁਰ ਆ ਰਹੇ ਸੀ ਜੋ ਇਹਨਾਂ ਦੀ ਗੱਡੀ ਨੂੰ ਅਚਾਨਕ ਅੱਗ ਲੱਗੀ ਹੈ ਅੱਗ ਲੱਗਣ ਕਰਕੇ ਇਹ ਵਿਚਾਰੇ ਬੜੀ ਮੁਸ਼ਕਲ ਵਿੱਚ ਉੱਤੋਂ ਕਰਕੇ ਬਚ ਗਏ ਆ ਅੱਗ ਜਿਹੜੀ ਆ ਪੂਰੀ ਗੱਡੀ ਨੂੰ ਲੱਗੀ ਆ ਔਰ ਫਾਇਰ ਬ੍ਰਿਗੇਡਰ ਆ ਕੇ ਦਾ ਜਿਹੜਾ ਪੂਰਾ ਆਪਣਾ ਗੱਡੀ ਨੂੰ ਖਤਮਝਾਦੀ ਹੈ ਬਟੇ ਪੂਰਾ ਨੁਕਸਾਨ ਹੋ ਗਿਆ ਗੱਡੀ ਦਾ ਇਹਨੂੰ ਸਾਈਡ ਤੇ ਕਰਤਾ ਮੌਕੇ ਤੇ ਫਾਇਰ ਬ੍ਰਿਗੇਡ ਹੋਰ ਜਿਹੜੇ ਰਾਹਗੀਰ ਹੈ ਪਿੰਡ ਦੇ ਲਾਗੇ ਵਸਤੀ ਹੈ ਉਹਨਾਂ ਨੇ ਆ ਕੇ ਹੈਲਪ ਕਰਕੇ ਸਾਡੇ ਐਸਐਸਐਫ ਦੀਆਂ ਗੱਡੀਆਂ ਪੁਲਿਸ ਦੀਆਂ ਮੌਕੇ ਤੇ ਪਹੁੰਚੀਆਂ ਸੀ ਜਿਹਨਾਂ ਨੇ ਟ੍ਰੈਫਿਕ ਮੈਨੇਜ ਕੀਤੀ ਹੈ ਔਰ ਜਿਹੜੇ ਚ ਖੁਸ਼ਕਿਸਮਤੀ ਦੀ ਗੱਲ ਇਹ ਹੈ ਵੀ ਜਿਹੜੇ ਇਹਦੇ ਵਿੱਚ ਸਵਾਰ ਸਨ ਉਹ ਬਿਲਕੁਲ ਠੀਕ ਨੇ ਇਹ ਜਿਹੜਾ ਐਕਸੀਡੈਂਟ ਕੁਦਰਤੀ ਜਿਹੜਾ ਐਕਸੀਡੈਂਟ ਆ ਜਾਂ ਅੱਗ ਲੱਗਣ ਵਾਲਾ ਦੁਘਟਨਾ ਹੋਈ ਹੈ ਬੜੇ ਕੁਦਰਤੀ ਹੋਈ ਹੈ। ਸੋ ਆਮ ਲੋਕਾਂ ਦੇ ਫੋਨ ਸਕਾਲ ਗਏ ਕਾਰੀ ਸਿਚੁਏਸ਼ਨ ਜਿਹੜੀ ਇੱਥਾਂ ਦੀ। ਥੈਂਕ ਯੂ। ਤਾਂ ਇਸ ਵੇਲੇ ਦੀ ਵੱਡੀ ਖਬਰ ਅਪਡੇਟ ਕਰ ਰਿਹਾ ਜਿੱਥੇ ਦਿਨਾਂ ਨਗਰ ਦੇ ਦ ਬੁਰਜੀ ਬਾਈਪਾਸ ਤੇ ਵੱਡਾ ਹਾਸਾ ਹੋਣ ਤੋਂ ਟਲਿਆ ਜਿੱਥੇ ਚੱਲਦੀ ਗੱਡੀ ਨੂੰ ਅਚਾਨਕ ਅੱਗ ਲੱਗੀ ਤੇ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਨੇ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਤਾਂ ਇੱਥੇ ਵੱਡਾ ਹਾਸਾ ਹੋਣ ਤੋਂ ਟਲ ਗਿਆ। ਕੀ ਕੋਈ ਜਾਣਕਾਰੀ ਮਿਲਿਆ ਉਹ ਤੁਹਾਡੇ ਨਾਲ ਸਾਂਝੀ ਕਰਦੇ ਆ। ਬੜੀ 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 ਹੈ ਬੜੀ ਹੈ ਬੜੀ ਹੈ ਰਹਿੰਦੇ ਚੋੜ ਚੋੜ ਨਾ ਇਹ ਬਾਕੀ ਹੋਣੇ ਹੋਣੇ ਇੱਥੇ ਸਾਹੋ ਵਾਲ ਸੈਂਟ ਬਾਈਪਾਸ ਜਿੰਨਾ ਨਗਰ ਤੇ ਇੱਕ ਅਮੇਜ਼ ਕਰਦਾ ਐਕਸੀਡੈਂਟ ਹੋਇਆ ਹੈ ਜਿਹਦੇ ਵਿੱਚ ਦੋ ਜਿਹੜੇ ਆ ਥਾਣੇ ਦੇ ਨਿਵਾਸੀ ਅਬਰਤ ਤੋਂ ਆ ਰਹੇ ਸੀ ਜੋ ਇਹਨਾਂ ਦੀ ਗੱਡੀ ਨੂੰ ਅਚਾਨਕ ਅੱਗ ਲੱਗੀ ਹੈ ਅੱਗ ਲੱਗਣ ਕਰਕੇ ਏ ਵਿਚਾਰੇ ਬੜੀ ਮੁਸ਼ਕਲ ਨਿਚੋ ਕਰਕੇ ਭੱਜ ਗਏ ਆ ਅੱਗ ਜਿਹੜੀ ਆ ਪੂਰੀ ਗੱਡੀ ਨੂੰ ਲੱਗ ਗਈ ਆ ਔਰ ਫਾਇਰ ਬ੍ਰਿਗੇਡ ਆ ਕੇ ਇਹਨਾਂ ਦਾ ਜਿਹੜਾ ਪੂਰਾ ਆਪਣਾ ਗੱਡੀ ਨੂੰ ਖਾਧੂ ਜਾਂਦੀ ਆ ਬੜੇ ਪੂਰਾ ਨੁਕਸਾਨ ਹੋ ਗਿਆ ਗੱਡੀ ਦਾ ਇਹਨੂੰ ਸਾਈਡ ਤੇ ਕਰਤਾ ਮੌਕੇ ਤੇ ਫਾਇਰ ਬ੍ਰਿਗੇਡ ਔਰ ਜਿਹੜੇ ਰਾਹਗੀਰ ਹੈ ਪਿੰਡ ਦੇ ਲਾਗੇ ਵਸਦੀ ਆ ਉਹਨਾਂ ਨੇ ਆ ਕੇ ਹੈਲਪ ਕਰਕੇ ਸਾਡੇ ਐਸਐਸਐਫ ਦੀਆਂ ਗੱਡੀਆਂ ਪੁਲਿਸ ਦੀਆਂ ਮੌਕੇ ਤੇ ਪਹੁੰਚੀਆਂ ਸੀ ਜਿਹਨਾਂ ਨੇ ਟ੍ਰੈਫਿਕ ਮੈਨੇਜ ਕੀਤੀ ਆ ਔਰ ਜਿਹੜੇ ਚ ਖੁਸ਼ਕਿਸਮਤੀ ਦੀ ਗੱਲ ਇਹ ਹੈ ਵੀ ਜਿਹੜੇ ਇਹਦੇ ਵਿੱਚ ਸਵਾਰ ਸਨ ਉਹ ਬਿਲਕੁਲ ਸੇਫ ਨੇ ਇਹ ਜਿਹੜਾ ਐਕਸੀਡੈਂਟ ਕੁਦਰਤੀ ਜਿਹੜਾ ਐਕਸੀਡੈਂਟ ਆ ਜਾਂ ਅਕਲ ਕਰਨ ਵਾਲਾ ਤੁਘਟਣਾ ਹੋਈ ਹੈ ਬੜੇ ਕੁਦਰਤੀ ਹੋਈ ਹੈ ਸੋ ਆਪਾਂ ਬਾਕੀ ਤੇ ਫੋਕਸ ਕਰੀਏ ਕਾਰੀ ਸਿਚੁਏਸ਼ਨ ਜਿਹੜੀ ਸਾਹਮਣੇ ਹੈ ਥੈਂਕ ਯੂ ਤਾਂ ਇਸ ਵੇਲੇ ਦੀ ਵੱਡੀ ਖਬਰ ਅਪਡੇਟ ਕਰ ਰਿਹਾ ਜਿੱਥੇ ਦਿਨਾਂ ਨਗਰ ਦੇ ਦਬੁਰਜੀ ਬਾਈਪਾਸ ਤੇ ਵੱਡਾ ਹਾਦਸਾ ਹੋਣ ਤੋਂ ਟਲਿਆ ਜਿੱਥੇ ਚੱਲਦੀ ਗੱਡੀ ਨੂੰ ਅਚਾਨਕ ਅੱਗ ਲੱਗੀ ਤੇ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਨੇ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਤਾਂ ਇੱਥੇ ਵੱਡਾ ਹਾਦਸਾ ਹੋਣ ਤੋਂ ਟਲ ਗਿਆ ਕੀ ਕੋਈ ਜਾਣਕਾਰੀ ਮਿਲਿਆ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਆਹ ਇਹੋ ਜਿਹਾ ਮਾਦਮ ਹੋਣੇ ਹੋਣੇ ਇੱਥੇ ਸਾਹੋ ਹਸਪੀਟ ਬਾਈਪਾਸ ਦਿਨ ਨਗਰ ਤੇ ਇੱਕ ਅਮੇਜ਼ ਕਰਦਾ ਐਕਸੀਡੈਂਟ ਹੋਇਆ ਹੈ ਜਿਹਦੇ ਵਿੱਚ ਦੋ ਜਿਹੜੇ ਆ ਫਟਾਉਂਡ ਨਿਵਾਸੀ ਅਮਰਤਪੁਰ ਤੋਂ ਆ ਰਹੇ ਸੀ ਜੋ ਇਹਨਾਂ ਦੀ ਗੱਡੀ ਨੂੰ ਅਚਾਨਕ ਅੱਗ ਲੱਗੀ ਹੈ ਅੱਗ ਲੱਗਣ ਕਰਕੇ ਇਹ ਵਿਚਾਰੇ ਬੜੀ ਮੁਸ਼ਕਲ ਵਿੱਚ ਉੱਤਰ ਕੇ ਭੱਜ ਗਏ ਆ ਅੱਗ ਜਿਹੜੀ ਆ ਪੂਰੀ ਗੱਡੀ ਨੂੰ ਲੱਗੀ ਆ ਔਰ ਫਾਇਰ ਬ੍ਰਿਗੇਡ ਆ ਕੇ ਇਹਾਂ ਦਾ ਜਿਹੜਾ ਪੂਰਾ ਆਪਣਾ ਗੱਡੀ ਤੋਂ ਖਾਦੂ ਜਾਦੀ ਹੈ ਬੜੇ ਪੂਰਾ ਨੁਕਸਾਨ ਹੋ ਗਿਆ ਗੱਡੀ ਦਾ ਇਹਨੂੰ ਸਾਈਡ ਤੇ ਕਰਤਾ ਮੌਕੇ ਤੇ ਫਾਇਰ ਬ੍ਰਿਗੇਡ ਔਰ ਜਿਹੜੇ ਰਾਹਗੀਰ ਹੈ ਪਿੰਡ ਦੇ ਲਾਗੇ ਵਸਦੀ ਹੈ ਉਹਨਾਂ ਨੇ ਆ ਕੇ ਹੈਲਪ ਕਰਕੇ ਸਾਡੇ ਐਸਐਸਐਫ ਦੀਆਂ ਗੱਡੀਆਂ ਪੁਲਿਸ ਦੀਆਂ ਮੌਕੇ ਤੇ ਪਹੁੰਚੀਆਂ ਸੀ ਜਿਹਨਾਂ ਨੇ ਟ੍ਰੈਫਿਕ ਮੈਨੇਜ ਕੀਤੀ ਹੈ ਔਰ ਜਿਹੜੇ ਚ ਖੁਸ਼ਕਿਸਮਤੀ ਦੀ ਗੱਲ ਇਹ ਹੈ ਵੀ ਜਿਹੜੇ ਇਹਦੇ ਵਿੱਚ ਸਵਾਰ ਸਨ ਉਹ ਬਿਲਕੁਲ ਸੇਫ ਨੇ ਇਹ ਜਿਹੜਾ ਐਕਸੀਡੈਂਟ ਕੁਦਰਤੀ ਇਹ ਜਿਹੜਾ ਐਕਸੀਡੈਂਟ ਆ ਜਾਂ ਅੱਗ ਲੱਗਣ ਵਾਲਾ ਦੁਘਟਨਾ ਹੋਈ ਹੈ ਬੜੇ ਕੁਦਰਤੀ ਹੋਈ ਹੈ। ਸੋ ਆਮ ਵਾਕ ਤੇ ਪੁਲਿਸ ਕਾਲ ਗਈ ਹੈ ਕਾਰੀ ਸਿਚੁਏਸ਼ਨ ਜਿਹੜੀ ਸਾਹਮਣੇ ਹੈ। ਥੈਂਕ ਯੂ। ਤਾਂ ਇਸ ਵੇਲੇ ਦੀ ਵੱਡੀ ਖਬਰ ਅਪਡੇਟ ਕਰ ਰਿਹਾ ਜਿੱਥੇ ਦਿਨਾਂ ਨਗਰ ਦੇ ਦ ਬੁਰਜੀ ਬਾਈਪਾਸ ਤੇ ਵੱਡਾ ਹਾਸਾ ਹੋਣ ਤੋਂ ਟਲਿਆ ਜਿੱਥੇ ਚੱਲਦੀ ਗੱਡੀ ਨੂੰ ਅਚਾਨਕ ਅੱਗ ਲੱਗੀ ਤੇ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਨੇ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਤਾਂ ਇੱਥੇ ਵੱਡਾ ਹਾਸਾ ਹੋਣ ਤੋਂ ਟਲ ਗਿਆ। ਕੀ ਕੋਈ ਜਾਣਕਾਰੀ ਮਿਲਿਆ ਉਹ ਤੁਹਾਡੇ ਨਾਲ ਸਾਂਝੀ ਕਰਦੇ ਆ। ਹੋਣੇ-ਹੋਣੇ ਇੱਥੇ ਸਾਹੋ ਵਾਲ ਪਿੰਡ ਬਾਈਪਾਸ ਜਿੰਨानगर ਤੇ ਇੱਕ ਅਮੇਜ਼ ਕਰਦਾ ਐਕਸੀਡੈਂਟ ਹੋਇਆ ਹੈ ਜਿਹਦੇ ਵਿੱਚ ਦੋ ਜਿਹੜੇ ਆ ਫਤਖੋ ਨਿਵਾਸੀ ਅਬਰਤ ਤੋਂ ਆ ਰਹੇ ਸੀ ਜੋ ਇਹਨਾਂ ਦੀ ਗੱਡੀ ਨੂੰ ਅਚਾਨਕ ਅੱਗ ਲੱਗੀ ਹੈ ਅੱਗ ਲੱਗਣ ਕਰਕੇ ਇਹ ਵਿਚਾਰੇ ਬੜੀ ਮੁਸ਼ਕਲ ਵਿੱਚ ਉੱਤਰ ਕੇ ਭੱਜ ਗਏ ਆ ਅੱਗ ਜਿਹੜੀ ਆ ਪੂਰੀ ਗੱਡੀ ਨੂੰ ਲੱਗੀ ਆ ਔਰ ਫਾਇਰ ਬ੍ਰਿਗੇਡ ਆ ਕੇ ਆ ਦਾ ਜਿਹੜਾ ਪੂਰਾ ਆਪਾਂ ਗੱਡੀ ਤੋਂ ਖਾਦੂ ਜਾਦੀ ਹੈ ਬਟੇ ਪੂਰਾ ਨੁਕਸਾਨ ਹੋ ਗਿਆ ਗੱਡੀ ਦਾ ਇਹਨੂੰ ਸਾਈਡ ਤੇ ਕਰਤਾ ਮੌਕੇ ਤੇ ਫਾਇਰ ਬ੍ਰਿਗੇਡ ਔਰ ਜਿਹੜੇ ਰਾਹਗੀਰ ਹੈ ਪਿੰਡ ਦੇ ਲਾਗੇ ਵਸਦੀ ਹੈ ਉਹਨਾਂ ਨੇ ਆ ਕੇ ਹੈਲਪ ਕਰਕੇ ਸਾਡੇ ਐਸਐਸਐਫ ਦੀਆਂ ਗੱਡੀਆਂ ਪੁਲਿਸ ਦੀਆਂ ਮੌਕੇ ਤੇ ਪਹੁੰਚੀਆਂ ਸੀ ਜਿਹਨਾਂ ਨੇ ਟ੍ਰੈਫਿਕ ਮੈਨੇਜ ਕੀਤੀ ਹੈ ਔਰ ਜਿਹੜੇ ਖੁਸ਼ਕਿਸਮਤ ਦੀ ਗੱਲ ਇਹ ਹੈ ਵੀ ਜਿਹੜੇ ਇਹਦੇ ਵਿੱਚ ਸਵਾਰ ਸਨ ਉਹ ਬਿਲਕੁਲ ਸੇਫ ਨੇ ਇਹ ਜਿਹੜਾ ਐਕਸੀਡੈਂਟ ਕੁਦਰਤੀ ਇਹ ਜਿਹੜਾ ਐਕਸੀਡੈਂਟ ਆ ਜਾਂ ਅੱਗ ਲੱਗਣ ਵਾਲਾ ਘਟਨਾ ਹੋਈ ਹੈ ਬੜੇ ਕੁਦਰਤੀ ਹੋਈ ਹੈ। ਸੋ ਮੌਕੇ ਤੇ ਪੁਲਿਸ ਕਾਲ ਕੀ ਹੈ ਕਾਰੀ ਸਿਚੁਏਸ਼ਨ ਦੇ ਨਾਲ। ਥੈਂਕ ਯੂ। ਤਾਂ ਇਸ ਵੇਲੇ ਦੀ ਵੱਡੀ ਖਬਰ ਅਪਡੇਟ ਕਰ ਰਿਹਾ ਜਿੱਥੇ ਦਿਨਾਂ ਨਗਰ ਦੇ ਦ ਬੁਰਜੀ ਬਾਈਪਾਸ ਤੇ ਵੱਡਾ ਹਾਸਾ ਹੋਣ ਤੋਂ ਟਲਿਆ ਜਿੱਥੇ ਚੱਲਦੀ ਗੱਡੀ ਨੂੰ ਅਚਾਨਕ ਅੱਗ ਲੱਗੀ ਤੇ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਨੇ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਤਾਂ ਇੱਥੇ ਇਹ ਵੱਡਾ ਹਾਸਾ ਹੋਣ ਤੋਂ ਟਲ ਗਿਆ। ਕੀ ਕੋਈ ਜਾਣਕਾਰੀ ਮਿਲਿਆ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਹੁਣੇ-ਹੁਣੇ ਇੱਥੇ ਸਾਹੋ ਵਾਲਪਿੰਡ ਬਾਈਪਾਸ ਜਿੰਨਾ ਨਗਰ ਤੇ ਇੱਕ ਅਮੇਜ਼ ਕਰਦਾ ਐਕਸੀਡੈਂਟ ਹੋਇਆ ਹੈ ਜਿਹਦੇ ਵਿੱਚ ਦੋ ਜਿਹੜੇ ਆ ਫਟਕਾਡ ਨਿਵਾਸੀ ਅਮਰਤਪੁਰ ਆ ਰਹੇ ਸੀ ਜੋ ਜਿਨ੍ਹਾਂ ਦੀ ਗੱਡੀ ਨੂੰ ਅਚਾਨਕ ਅੱਗ ਲੱਗੀ ਹੈ ਅੱਗ ਲੱਗਣ ਕਰਕੇ ਇਹ ਵਿਚਾਰੇ ਬੜੀ ਮੁਸ਼ਕਲ ਵਿੱਚ ਉੱਤਰ ਕੇ ਭੱਜ ਗਏ ਆ ਅੱਗ ਜਿਹੜੀ ਆ ਪੂਰੀ ਗੱਡੀ ਨੂੰ ਲੱਗੀ ਆ ਔਰ ਫਾਇਰ ਬ੍ਰਿਗੇਡ ਆ ਕੇ ਆ ਦਾ ਜਿਹੜਾ ਪੂਰਾ ਆਪਣਾ ਗੱਡੀ ਨੂੰ ਖਤਮਝਾਦੀ ਹੈ ਬਟੇ ਪੂਰਾ ਨੁਕਸਾਨ ਹੋ ਗਿਆ ਗੱਡੀ ਦਾ ਇਹਨੂੰ ਸਾਈਡ ਤੇ ਕਰਤਾ ਮੌਕੇ ਤੇ ਫਾਇਰ ਬ੍ਰਿਗੇਡ ਹੋਰ ਜਿਹੜੇ ਰਾਹਗੀਰ ਹੈ ਪਿੰਡ ਦੇ ਲਾਗੇ ਵਸਦੀ ਹੈ ਉਹਨਾਂ ਨੇ ਆ ਕੇ ਹੈਲਪ ਕਰਕੇ ਸਾਡੇ ਐਸਐਸਐਫ ਦੀਆਂ ਗੱਡੀਆਂ ਪੁਲਿਸ ਦੀਆਂ ਮੌਕੇ ਤੇ ਪਹੁੰਚੀਆਂ ਸੀ ਜਿਹਨਾਂ ਨੇ ਟ੍ਰੈਫਿਕ ਮੈਨੇਜ ਕੀਤੀ ਹੈ ਔਰ ਜਿਹੜੇ ਚ ਖੁਸ਼ਕਿਸਮਤੀ ਦੀ ਗੱਲ ਇਹ ਹੈ ਵੀ ਜਿਹੜੇ ਇਹਦੇ ਵਿੱਚ ਸਵਾਰ ਸਨ ਉਹ ਬਿਲਕੁਲ ਸੇਫ ਨੇ ਇਹ ਜਿਹੜਾ ਐਕਸੀਡੈਂਟ ਕੁਦਰਤੀ ਇਹ ਜਿਹੜਾ ਐਕਸੀਡੈਂਟ ਆ ਜਾਂ ਅੱਗ ਲੱਗਣ ਵਾਲਾ ਦੁਘਟਨਾ ਹੋਈ ਹੈ ਬੜੇ ਕੁਦਰਤੀ ਹੋਈ ਆ ਸੋ ਆਮੋਕੇ ਤੇ ਫੋਕਸ ਕਰੀਏ ਕਾਰੀ ਸਿਚੁਏਸ਼ਨ ਜਿਹੜੀ ਸਾਡੇ ਕੋਲ ਹੈ ਥੈਂਕ ਯੂ ਤਾਂ ਇਸ ਵੇਲੇ ਦੀ ਵੱਡੀ ਖਬਰ ਅਪਡੇਟ ਕਰ ਰਿਹਾ ਜਿੱਥੇ ਦਿਨਾਂ ਨਗਰ ਦੇ ਦ ਬੁਰਜੀ ਬਾਈਪਾਸ ਤੇ ਵੱਡਾ ਹਾਸਾ ਹੋਣ ਤੋਂ ਟਲਿਆ ਜਿੱਥੇ ਚੱਲਦੀ ਗੱਡੀ ਨੂੰ ਅਚਾਨਕ ਅੱਗ ਲੱਗੀ ਤੇ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਨੇ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਤਾਂ ਇੱਥੇ ਵੱਡਾ ਹਾਸਾ ਹੋਣ ਤੋਂ ਟਲ ਗਿਆ ਕੀ ਕੋਈ ਜਾਣਕਾਰੀ ਮਿਲਿਆ ਉਹ ਤੁਹਾਡੇ ਨਾਲ ਸਾਂਝੀ ਕਰਦੇ ਆ ਪਾਸ ਪਾਸ ਪਲੀ ਬੜੀਆ ਬੜੀਆ ਰਹਿੰਦੇ ਜਾਓ ਫੋੜ ਫੋੜ ਨਾ ਹੋਣੇ ਹੋਣੇ ਇੱਥੇ ਸਾਹੋ ਵਾਲ ਪਿੰਡ ਬਾਈਪਾਸ ਜਿੰਨਾ ਨਗਰ ਤੇ ਇੱਕ ਅਮੇਜ਼ ਕਰਦਾ ਐਕਸੀਡੈਂਟ ਹੋਇਆ ਹੈ ਜਿਹਦੇ ਵਿੱਚ ਦੋ ਜਿਹੜੇ ਆ ਪਠਾਨ ਗੁਨਵਾਸੀ ਅਮਰਤ ਖਵਾਰੇ ਸੀ ਜੋ ਇਹਨਾਂ ਦੀ ਗੱਡੀ ਨੂੰ ਅਚਾਨਕ ਅੱਗ ਲੱਗੀ ਹੈ ਅੱਗ ਲੱਗਣ ਕਰਕੇ ਇਹ ਵਿਚਾਰੀ ਬੜੀ ਮੁਸ਼ਕਲ ਨੀਤੇ ਉੱਤਰ ਕੇ ਭੱਜ ਗਏ ਆ ਅੱਗ ਜਿਹੜੀ ਆ ਪੂਰੀ ਗੱਡੀ ਨੂੰ ਲੱਗ ਗਈ ਆ ਔਰ ਫਾਇਰ ਬ੍ਰਿਗੇਡ ਆ ਕੇ ਇਹਨਾਂ ਦਾ ਜਿਹੜਾ ਪੂਰਾ ਆਪਣਾ ਗੱਡੀ ਨੂੰ ਖਾਤ ਭੁਜਾਦੀ ਆ ਬੜੇ ਪੂਰਾ ਨੁਕਸਾਨ ਹੋ ਗਿਆ ਗੱਡੀ ਦਾ ਇਹਨੂੰ ਸਾਈਡ ਤੇ ਕਰਤਾ ਮੌਕੇ ਤੇ ਫਾਇਰ ਬ੍ਰਿਗੇਡ ਔਰ ਜਿਹੜੇ ਰਾਹਗੀਰ ਹੈ ਪਿੰਡ ਦੇ ਲਾਗੇ ਵਸਦੀ ਆ ਉਹਨਾਂ ਨੇ ਆ ਕੇ ਹੈਲਪ ਕਰਕੇ ਸਾਡੇ ਐਸਐਸਐਫ ਦੀਆਂ ਗੱਡੀਆਂ ਪੁਲਿਸ ਦੀਆਂ ਮੌਕੇ ਤੇ ਪਹੁੰਚੀਆਂ ਸੀ ਜਿਹਨਾਂ ਨੇ ਟ੍ਰੈਫਿਕ ਮੈਨੇਜ ਕੀਤੀ ਆ ਔਰ ਜਿਹੜੇ ਚ ਖੁਸ਼ਕਿਸਮਤੀ ਦੀ ਗੱਲ ਏ ਹੈ ਵੀ ਜਿਹੜੇ ਇਹਦੇ ਵਿੱਚ ਸਵਾਰ ਸਨ ਉਹ ਬਿਲਕੁਲ ਸੇਫ ਨੇ ਇਹ ਜਿਹੜਾ ਐਕਸੀਡੈਂਟ ਕੁਦਰਤੀ ਜਿਹੜਾ ਐਕਸੀਡੈਂਟ ਆ ਜਾਂ ਹਕ ਲੱਗਣ ਵਾਲਾ ਤੁਘਟਣਾ ਹੋਈ ਹੈ ਬੜਾ ਕੁਦਰਤੀ ਹੋਈ ਹੈ ਸੋ ਆਮੋਕੇ ਦੇ ਪੁਲਿਸ ਕੋਲ ਗਿਆ ਸਾਰੀ ਸਿਚੁਏਸ਼ਨ ਦੇ ਨਾਲ ਥੈਂਕ ਯੂ ਬਾਈ ਸਵੇਲੇ ਦੀ ਵੱਡੀ ਖਬਰ ਅਪਡੇਟ ਕਰ ਰਿਹਾ ਜਿੱਥੇ ਦਿਨਾਂ ਨਗਰ ਦੇ ਦ ਬੁਰਜੀ ਬਾਈਪਾਸ ਤੇ ਵੱਡਾ ਹਾਸਾ ਹੋਣ ਤੋਂ ਟਲਿਆ ਜਿੱਥੇ ਚੱਲਦੀ ਗੱਡੀ ਨੂੰ ਅਚਾਨਕ ਅੱਗ ਲੱਗੀ ਤੇ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਨੇ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਤਾਂ ਇੱਥੇ ਵੱਡਾ ਹਾਸਾ ਹੋਣ ਤੋਂ ਟਲ ਗਿਆ ਕੀ ਕੋਈ ਜਾਣਕਾਰੀ ਮਿਲਿਆ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਹੋਣੇ-ਹੋਣੇ ਇੱਥੇ ਸਾਹੋ ਵਾਲਪਿੰਡ ਬਾਈਪਾਸ ਇਨਾ ਨਗਰ ਤੇ ਇੱਕ ਅਮੇਜ਼ ਕਰਦਾ ਐਕਸੀਡੈਂਟ ਹੋਇਆ ਹੈ ਜਿਹਦੇ ਵਿੱਚ ਦੋ ਜਿਹੜੇ ਆ ਫਟਾਉਂਡ ਨਿਵਾਸੀ ਅਮਰਤਪੁਰ ਤੋਂ ਆ ਰਹੇ ਸੀ ਜੋ ਇਹਨਾਂ ਦੀ ਗੱਡੀ ਨੂੰ ਅਚਾਨਕ ਅੱਗ ਲੱਗੀ ਹੈ ਅੱਗ ਲੱਗਣ ਕਰਕੇ ਇਹ ਵਿਚਾਰੇ ਬੜੀ ਮੁਸ਼ਕਲ ਵਿੱਚ ਉੱਤਰ ਕੇ ਭੱਜ ਗਏ ਆ ਅੱਗ ਜਿਹੜੀ ਆ ਪੂਰੀ ਗੱਡੀ ਨੂੰ ਲੱਗੀ ਆ ਔਰ ਫਾਇਰ ਬ੍ਰਿਗੇਡ ਆ ਕੇ ਦਾ ਜਿਹੜਾ ਪੂਰਾ ਆਪਾਂ ਗੱਡੀ ਨੂੰ ਖਾਧੂ ਜਾਂਦੀ ਹੈ ਬਟੇ ਪੂਰਾ ਨੁਕਸਾਨ